So welcome back to our YouTube channel. ਅੱਜ ਜੋ ਅਸੀਂ ਇਕਾਂਗੀ ਪੜ੍ਹਨ ਜਾ ਰਹੇ ਹਾਂ, BA semester second Punjabi elective. ਤੇ ਜਿਸ ਤਰ੍ਹਾਂ ਆਪਾਂ ਨੇ ਇੱਕ ਦੂਜਾ ਵਿਆਹ ਇਕਾਂਗੀ ਪੜ੍ਹ ਚੁੱਕੇ ਸੀ, ਇੱਕ ਆਪਾਂ ਇਕਾਂਗੀ ਪੜ੍ਹ ਚੁੱਕੇ ਸੀ ਮਾਂ ਦਾ ਡਿਪਟੀ, ਤੇ ਅੱਜ ਅਗਲੀ ਇਕਾਂਗੀ ਦਾ ਨਾਮ ਹੈਗਾ ਜੀ ਮਨ ਦੀਆਂ ਮਨਾਂ ਦੇ ਵਿੱਚ, ਜੋ ਕਿ ਡਾਕਟਰ ਹਰਚਰਨ ਸਿੰਘ ਦੀ ਰਚਨਾ ਹੈ। ਤੇ ਇਸ ਇਕਾਂਗੀ ਦੇ ਵਿੱਚ ਜੋ ਇਕਾਂਗੀਕਾਰ ਹੈ, ਉਸਨੇ ਇੱਕ ਸਮੱਸਿਆ ਨੂੰ ਪੇਸ਼ ਕੀਤਾ ਹੈ, ਤੇ ਉਹ ਜੋ ਸਮੱਸਿਆ ਹੈ ਉਹ ਹੈਗੀ ਹੈ ਜੀ ਅਣਜੋੜ ਵਿਆਹ ਦੀ ਸਮੱਸਿਆ। ਤੇ ਇਕਾਂਗੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਸੇ ਪਿੰਡ ਦੇ ਵਿਚਕਾਰ ਵਿੱਚ ਢੈਠੇ ਜਿਹੇ ਘਰ ਦੇ ਵਿਹੜੇ ਵਿੱਚ ਨਿੰਮ ਹੇਠ ਇੱਕ 30 ਕੁ ਸਾਲਾਂ ਦੀ ਉੱਚੀ ਲੰਮੀ ਸੁਨੱਖੀ ਇਸਤਰੀ ਜਿਹੜੀ ਹੈ ਉਹ ਰਜੇ ਬੈਠੀ ਹੈ। ਠੀਕ ਹੈ ਜੀ, ਇੱਕ ਘਰ ਦੇ ਵਿੱਚ ਨਿੰਮ ਦੇ ਹੇਠ 30 ਕੁ ਸਾਲਾਂ ਦੇ ਉੱਚੀ ਲੰਮੀ ਸੋਹਣੀ ਸੁਨੱਖੀ 30 ਕੁ ਸਾਲਾਂ ਦੀ ਇੱਕ ਜਿਹੜੀ ਇਸਤਰੀ ਹੈ ਉਹ ਬੈਠੀ ਹੈ। ਉਸਦੇ ਕੱਪੜੇ ਨਵੇਂ ਨੇ, ਠੀਕ ਹੈ, ਕੱਪੜੇ ਉਹਨੇ ਨਵੇਂ ਪਾਏ ਹੋਏ ਨੇ, ਅਪਾਰ ਖੁਸ਼ੀ ਵਿੱਚ ਪ੍ਰਤੀਤ ਹੁੰਦੀ ਹੈ, ਮਤਲਬ ਕਿ ਮਨ ਦੇ ਵਿੱਚ ਉਹਦੇ ਖੁਸ਼ੀ ਹੈ, ਇਸ ਤਰ੍ਹਾਂ ਉਹ ਬੈਠੀ ਹੈ, ਠੀਕ ਹੈ, ਨਵੇਂ ਨਵੇਂ ਕੱਪੜੇ ਪਾ ਕੇ। ਤੇ ਫਿਰ ਕੀ ਹੁੰਦਾ ਹੈ ਨਾ, ਬਾਹਰੋਂ ਬੂਹਾ ਖੜਕਦਾ ਹੈ, ਦਰਵਾਜ਼ਾ ਖੜਕਦਾ ਹੈ ਅਤੇ 30 ਕੁ ਵਰ੍ਹਿਆਂ ਦਾ ਭਰਵਾਂ ਗੱਭਰੂ ਸ਼ੇਰੂ ਅੰਦਰ ਆਉਂਦਾ ਹੈ। ਇੱਕ ਗੱਭਰੂ ਹੈ ਨਾ, 30 ਕੁ ਸਾਲਾਂ ਦਾ ਗੱਭਰੂ ਜਿਸ ਦਾ ਨਾਮ ਹੈਗਾ ਜੀ ਸ਼ੇਰੂ, ਉਹ ਸ਼ੇਰੂ ਅੰਦਰ ਆਉਂਦਾ ਹੈ। ਤੇ ਜਿਹੜੀ ਆਹ ਮਤਲਬ ਇਸਤਰੀ ਹੈ ਨਾ 30 ਸਾਲਾਂ ਦੀ, ਇਸਦਾ ਨਾਮ ਹੈਗਾ ਜੀ ਅੰਬੋ। ਠੀਕ ਹੈ, ਚਲੋ, ਉਸਦੇ ਗਲ ਦੇ ਵਿੱਚ ਕਾਲੀ ਗਾਨੀ, ਤੇੜ ਲੱਠੇ ਦੀ ਚਾਦਰ ਅਤੇ ਸਿਰ ਉੱਪਰ ਸ਼ਮਲੇ ਵਾਲੀ ਪੱਗ ਹੈ। ਠੀਕ ਹੈ ਜੀ, ਸ਼ੇਰੂ ਨੇ ਗਲੇ ਦੇ ਵਿੱਚ ਕਾਲੀ ਗਾਨੀ ਪਾਈ ਹੋਈ ਹੈ, ਵਧੀਆ ਉਹਨੇ ਲੱਠੇ ਦੀ ਚਾਦਰ ਹੈ ਨਾ, ਤੇ ਸਿਰ ਉੱਪਰ ਵਧੀਆ ਸ਼ਮਲੇ ਵਾਲੀ ਜਿਹੜੀ ਪੱਗ ਹੈ ਉਹ ਬੰਨੀ ਹੋਈ ਹੈ। ਸ਼ੇਰੂ ਨੂੰ ਅੰਬੋ ਬਹੁਤ ਹੀ ਖੂਬਸੂਰਤ ਲੱਗਦੀ ਹੈ, ਠੀਕ ਹੈ ਜੀ, ਬਹੁਤ ਸੋਹਣੀ ਲੱਗਦੀ ਹੈ ਉਹਨੂੰ। ਉਹ ਕਹਿੰਦੀ ਹੈ ਕਿ ਅੱਜ ਉਸਨੇ ਉਸ ਨੂੰ ਪਹਿਲੀ ਵਾਰੀ ਖੁਸ਼ ਦੇਖਿਆ ਹੈ। ਠੀਕ ਹੈ, ਉਹ ਕਹਿੰਦੀ ਹੈ ਕਿ ਅੱਜ ਮੈਂ ਤੈਨੂੰ ਪਹਿਲੀ ਵਾਰੀ ਖੁਸ਼ ਦੇਖਿਆ। ਅੰਬੋ ਕਹਿੰਦੀ ਹੈ ਕਿ ਉਸ ਨੂੰ ਦੇਖ ਕੇ ਉਸਦੀ 14 ਸਾਲਾਂ ਦੀ ਗਮੀ ਖੁਸ਼ੀ ਵਿੱਚ ਬਦਲ ਗਈ ਹੈ। ਵੀ ਤੈਨੂੰ ਦੇਖ ਕੇ ਨਾ ਜੋ ਪਿਛਲੇ 14 ਸਾਲਾਂ ਦੇ ਵਿੱਚ ਜਿੰਨੇ ਵੀ ਦੁੱਖ ਸੀ, ਜਿੰਨੇ ਵੀ ਤਕਲੀਫ ਸੀ, ਉਹ ਬਸ ਤੈਨੂੰ ਦੇਖ ਕੇ ਨਾ ਉਹ ਸਾਰੇ ਗਮ, ਸਾਰੇ ਦੁੱਖ ਕਿਹਦੇ ਵਿੱਚ ਤਬਦੀਲ ਹੋ ਗਏ ਨੇ ਜੀ? ਖੁਸ਼ੀ ਦੇ ਵਿੱਚ ਬਦਲ ਗਏ ਹਨ। ਉਹ ਪਹਿਲਾਂ ਤਾਂ ਨਰਕ ਹੀ ਭੋਗਦੀ ਰਹੀ ਹੈ, ਕਹਿੰਦੀ ਮੈਂ ਤਾਂ ਪਹਿਲਾਂ ਨਰਕ ਹੀ ਭੋਗਿਆ। ਤੇ ਠੀਕ ਹੈ, ਪੁੱਛਣ ਤੇ ਉਹ ਦੱਸਦੀ ਹੈ ਕਿ ਉਸਦੇ ਭੇਜੇ ਗਹਿਣੇ ਤੇ ਕੱਪੜੇ ਉਸਦੇ ਠੀਕ ਮੇਚੇ ਆ ਗਏ ਨੇ, ਵੀ ਤੂੰ ਜੋ ਗਹਿਣੇ, ਤੂੰ ਜੋ ਕੱਪੜੇ ਮੈਨੂੰ ਭੇਜੇ ਸੀ ਉਹ ਸਾਰੇ ਮੇਰੇ ਮੇਚ ਆ ਗਏ ਨੇ, ਫਿੱਟ ਆ ਗਏ ਨੇ।
ਉਹ ਕਹਿੰਦਾ ਹੈ ਕਿ ਉਸਨੂੰ ਚੇਨ ਘੜੀ ਵੀ ਬਣਵਾ ਕੇ ਦੇਵੇਗਾ। ਸ਼ੇਰੂ ਅੰਬੋ ਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤੈਨੂੰ ਇੱਕ ਮਤਲਬ ਹੈ ਨਾ ਚੇਨ ਵੀ ਬਣਵਾ ਕੇ ਦਊਂਗਾ, ਤੈਨੂੰ ਇੱਕ ਘੜੀ ਵੀ ਬਣਵਾ ਕੇ ਦਊਂਗਾ। ਅਤੇ ਅੰਬੋ ਉਸ ਨੂੰ ਬੈਠਣ ਦੇ ਲਈ ਕਹਿੰਦੀ ਹੈ, ਪਰ ਉਹ ਕਹਿੰਦੀ ਹੈ ਕਿ ਉਹ ਵਿਆਹ ਪਿੱਛੋਂ ਉਹ ਨਵੇਂ ਖੂਹ ਦੀਆਂ ਟਾਹਲੀਆਂ ਛਾਵੇਂ ਬੈਠਿਆ ਕਰਨਗੇ, ਜਦੋਂ ਉਹ ਉੱਥੇ ਉਸ ਲਈ ਭੱਤਾ ਲੈ ਕੇ ਆਇਆ ਕਰੇਗੀ। ਉਹ ਕਹਿੰਦੀ ਹੈ ਵੀ ਚੱਲ ਹੁਣ ਬੈਠ ਜਾ ਤੂੰ ਉਰੇ। ਫਿਰ ਉਹ ਕਹਿੰਦੀ ਹੈ ਕਿ ਜਦੋਂ ਆਪਾਂ ਵਿਆਹੇ ਗਏ ਨਾ ਦੋਨੋਂ ਜਾਣੇ, ਫਿਰ ਆਪਾਂ ਕਿੱਥੇ ਬੈਠਿਆ ਕਰਾਂਗੇ? ਆਪਾਂ ਬੈਠਿਆ ਕਰਾਂਗੇ ਜੀ ਨਵੇਂ ਖੂਹ ਦੀਆਂ ਟਾਹਲੀਆਂ ਦੇ ਛਾਵੇਂ। ਸ਼ੇਰੂ ਉਸਨੂੰ ਆਪਣੇ ਮਤਲਬ ਦੀ ਤੀਵੀਂ ਆਖਦਾ ਹੈ। ਅੰਬੋ ਕਹਿੰਦੀ ਹੈ ਕਿ ਕੁੜੀਆਂ ਦੇ ਮਨ ਦੀਆਂ ਮਨਾਂ ਦੇ ਵਿੱਚ ਹੀ ਰਹਿ ਜਾਂਦੀਆਂ ਨੇ, ਵੀ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਨਾ, ਇਹਨਾਂ ਦੇ ਮਨ ਦੀਆਂ ਵੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਸਭ ਕੁਛ ਨਾ ਉਹ ਜੋ ਸਜਾਏ ਹੁੰਦੇ ਨੇ, ਉਹ ਮਨ ਦੇ ਵਿੱਚ ਹੀ ਰਹਿ ਜਾਂਦੇ ਨੇ, ਕਿਉਂਕਿ ਜਿਹੜੇ ਉਹਨਾਂ ਦੇ ਮਾਪੇ ਨੇ ਨਾ, ਜਿਸ ਦੇ ਨਾਲ ਵੀ ਮਰਜ਼ੀ ਜਿਹੜਾ ਹੈ ਚਮੇੜ ਦੇਣ। ਉਸਦੇ ਮਾਪਿਆਂ ਨੇ ਵੀ ਉਸਨੂੰ ਇੱਕ ਸ਼ਰਾਬੀ ਕਬਾਬੀ ਦੇ ਕੀ ਲਾ ਦਿੱਤਾ ਸੀ, ਲੜ ਲਾ ਦਿੱਤਾ ਸੀ, ਉਸਦੇ ਨਾਲ ਵਿਆਹ ਦਿੱਤਾ ਸੀ ਇੱਕ ਸ਼ਰਾਬੀ ਦੇ ਨਾਲ। ਸ਼ੇਰੂ ਉਸਨੂੰ ਪਿਛਲਾ ਜੀਵਨ ਭੁੱਲਣ ਲਈ ਕਹਿੰਦਾ। ਸ਼ੇਰੂ ਕਹਿੰਦਾ, ਚੱਲ ਕੋਈ ਗੱਲ ਨਹੀਂ, ਜੋ ਹੋਇਆ ਸੋ ਹੋਇਆ, ਤੂੰ ਹੁਣ ਸਭ ਕੁਝ ਭੁੱਲ ਜਾ ਕਿ ਤੇਰਾ ਕਿਸੇ ਸ਼ਰਾਬੀ ਨਾਲ ਵਿਆਹ ਹੋਇਆ ਸੀ, ਤੈਨੂੰ ਇੰਨੇ ਦੁੱਖ ਦੇ ਕੇ, ਤੂੰ ਸਭ ਕੁਝ ਕੀ ਹੋ ਜਾ, ਭੁੱਲ ਜਾ ਸਭ ਕੁਝ, ਠੀਕ ਹੈ ਜੀ। ਅੰਬੋ ਨੂੰ ਉਹ ਉਸ ਦਿਨ ਵਾਂਗ ਖੁਸ਼ ਪ੍ਰਤੀਤ ਹੁੰਦਾ ਹੈ ਜਦੋਂ ਉਹ ਖੂਹ ਉੱਤੇ ਇੱਕ ਦੂਜੇ ਵੱਲ ਮੋਹੇ ਗਏ ਸਨ। ਅਤੇ ਵੀ ਅੰਬੋ ਜਦੋਂ ਸ਼ੇਰੂ ਕਨੀ ਦੇਖਦੀ ਆ ਨਾ, ਫਿਰ ਉਹਦੀ ਖੁਸ਼ੀ ਨੂੰ ਮਤਲਬ ਮਹਿਸੂਸ ਕਰਦੀ ਆ ਵੀ ਸ਼ੇਰੂ ਅੱਜ ਓਨਾ ਹੀ ਖੁਸ਼ ਹੈ ਜੇ ਜਦੋਂ ਅਸੀਂ ਪਹਿਲਾਂ ਜਦੋਂ ਹੈ ਨਾ ਖੂਹ ਦੇ ਉੱਤੇ ਆਪਸ ਦੇ ਵਿੱਚ ਪਹਿਲੀ ਵਾਰ ਇੱਕ ਦੂਜੇ ਨੂੰ ਦੇਖ ਕੇ ਅਸੀਂ ਮੋਹੇ ਗਏ ਸੀ, ਉਹੀ ਖੁਸ਼ੀ ਅੱਜ ਇਹਦੇ ਫੇਸ 'ਤੇ ਦੁਬਾਰੇ ਆ। ਅਤੇ ਇਸ ਤੋਂ ਬਾਅਦ ਸ਼ੇਰੂ ਦੱਸਦਾ ਹੈ ਕਿ ਉਸ ਨੇ ਉਸ ਦਿਨ ਹੀ ਉਸਦਾ ਦੁੱਖ ਕੱਟਣ ਦਾ ਫੈਸਲਾ ਕਰ ਲਿਆ ਸੀ, ਕਿ ਕਿਉਂਕਿ ਦੁੱਖ ਕੱਟਣ ਦਾ ਫੈਸਲਾ ਕਿਵੇਂ ਕਰ ਲਿਆ ਸੀ ਵੀ ਤੇਰਾ ਸ਼ਰਾਬੀ ਨਾਲ ਵਿਆਹ ਹੋ ਗਿਆ, ਕਿਉਂਕਿ ਪਹਿਲਾਂ ਮਤਲਬ ਕੀ ਸੀ, ਇੱਕ ਦੂਜੇ ਨਾਲ ਹੈ ਨਾ ਇਹਨਾਂ ਨੂੰ ਇੱਕ ਦੂਜੇ ਨਾਲ ਪਿਆਰ ਸੀ, ਪਰ ਜਿਹੜਾ ਅੰਬੋ ਹੈ ਉਸਦਾ ਵਿਆਹ ਕਿਸੇ ਸ਼ਰਾਬੀ ਨਾਲ ਹੋ ਜਾਂਦਾ ਹੈ। ਤਾਂ ਸ਼ੇਰੂ ਕਹਿੰਦਾ ਵੀ ਜਿਸ ਦਿਨ ਤੇਰਾ ਵਿਆਹ ਹੋਇਆ ਸੀ ਸ਼ਰਾਬੀ ਦੇ ਨਾਲ, ਮੈਂ ਤਾਂ ਉਸ ਦਿਨ ਹੀ ਮਤਲਬ ਤੇਰੇ ਦੁੱਖ ਕੱਟਣ ਬਾਰੇ ਸੋਚ ਲਿਆ ਸੀ। ਇਸ ਮੰਤਵ ਲਈ ਉਸਨੇ ਮਿੰਨਤਾਂ ਅਤੇ ਨਿਰਮਾਣਤਾ ਤੋਂ ਕੰਮ ਲੈਂਦਿਆਂ ਪਿੰਡ ਨੂੰ ਉਸ ਉੱਤੇ ਚਾਦਰ ਪਾਉਣ ਲਈ ਰਾਜ਼ੀ ਕਰ ਲਿਆ, ਵੀ ਐਵੇਂ ਹੁਣ ਮੈਂ ਤੇਰੇ ਨਾਲ ਵਿਆਹ ਕਰਾਊਂਗਾ ਤਾਂ ਹੀ ਮੈਂ ਪਿੰਡ ਵਾਲਿਆਂ ਨੂੰ ਰਾਜ਼ੀ ਕਰ ਲਿਆ ਸੀ। ਸ਼ੇਰੂ ਨੇ ਕਿਹਾ ਕਿ ਇਸ ਤਰ੍ਹਾਂ ਕਰਦੇ ਉਸਨੂੰ ਦੁੱਖਾਂ ਵਿੱਚ ਸਵਾਦ ਆਇਆ। ਅਤੇ ਫਿਰ ਬਈ ਇੰਨੇ ਨੂੰ ਰਾਜਾ ਨਾਈ ਆ ਕੇ ਸ਼ੇਰੂ ਨੂੰ ਦੱਸਦਾ ਹੈ ਕਿ ਸਾਰੇ ਲੋਕ ਉਹਨਾਂ ਦੀ ਉਡੀਕ ਕਰ ਰਹੇ ਹਨ, ਵੀ ਆ ਜਾਓ ਹੁਣ, ਤੁਹਾਡੀ ਉਡੀਕ ਕਰ ਰਹੇ ਨੇ ਸਾਰੇ ਲੋਕ। ਅੰਬੋ ਨੇ ਇਸ ਸਮੇਂ ਬੂਹਾ ਖੜਕਣ ਉੱਤੇ ਸਮਝਿਆ ਸੀ ਕਿ ਉਸਦੀ ਨਨਾਣ ਆ ਗਈ ਹੈ ਅਤੇ ਉਹ ਘਾਬਰ ਗਈ ਸੀ, ਜਿਸ ਤੋਂ ਉਸਨੂੰ ਡਰ ਲੱਗਦਾ ਹੈ। ਠੀਕ ਹੈ, ਉਹਨੂੰ ਲੱਗਿਆ ਵੀ ਐਵੇਂ ਮੇਰੀ ਉਹ ਆ ਗਈ ਨਨਾਣ, ਕਹਿੰਦੇ ਮੈਨੂੰ ਬਹੁਤ ਡਰ ਲੱਗਦਾ ਉਸ ਤੋਂ।
ਸ਼ੇਰੂ ਅੰਬੋ ਨੂੰ ਕਹਿੰਦਾ ਹੈ ਕਿ ਉਸ ਨੇ ਉਸਦੇ ਘਰ ਵਿੱਚੋਂ ਕੁਝ ਨਹੀਂ ਲਿਜਾਣਾ, ਵੀ ਮੈਂ ਤੁਹਾਡੇ ਘਰ ਤੋਂ ਕੀ, ਹੈ ਨਾ, ਚੱਕ ਕੇ ਲੈ ਕੇ ਜਾਣਾ ਹੈ ਕੁਝ। ਸ਼ੇਰੂ ਦੇ ਜਾਣ ਮਗਰੋਂ ਅੰਬੋ ਦਲਾਨ ਵਿੱਚ ਜਾਂਦੀ ਹੈ ਤੇ ਇੱਕ ਤੀਵੀਂ ਕਾਹਲੀ ਕਾਹਲੀ ਘਬਰਾਈ ਹੋਈ ਆਉਂਦੀ ਹੈ। ਚਲੋ ਵੀ ਸ਼ੇਰੂ ਚਲਾ ਗਿਆ, ਕਿਉਂਕਿ ਉਹਨੂੰ ਉਹ ਬੁਲਾਉਣ, ਆਹ ਰਾਜਾ ਬੁਲਾਉਣ ਆਇਆ ਸੀ ਨਾ, ਰਾਜਾ ਨਾਈ ਬੁਲਾਉਣ ਆਇਆ ਸੀ, ਤੇ ਸ਼ੇਰੂ ਤਾਂ ਚਲਾ ਜਾਂਦਾ ਹੈ। ਤੇ ਫਿਰ ਜਿਹੜੀ ਅੰਬੋ ਹੁੰਦੀ ਹੈ, ਇਹ ਬੈਠਦੀ ਆ ਦਲਾਨ ਦੇ ਵਿੱਚ ਜਾ ਕੇ, ਤੇ ਫਿਰ ਨਾ ਇੱਕ ਬਾਹਰੋਂ ਔਰਤ ਆਉਂਦੀ, ਇੱਕ ਤੀਵੀਂ ਆਉਂਦੀ ਆ ਭੱਜੀ ਭੱਜੀ, ਬਹੁਤ ਹੀ ਘਬਰਾਈ ਹੋਈ ਹੁੰਦੀ ਹੈ। ਤੇ ਅੰਬੋ ਜਿਹੜੀ ਹੈ ਘੱਗਰਾ ਫੜੀ ਬਾਹਰ ਨਿਕਲਦੀ ਹੈ ਤੇ ਆਪਣੀ ਨਨਾਣ, ਨਨਾਣ ਦਾ ਕੀ ਨਾਮ ਆ ਰਾਜੇ? ਕਰਮੋ। ਕਰਮੋ ਨੂੰ ਦੇਖ ਕੇ ਕੰਬ ਜਾਂਦੇ ਵੀ ਹੈਂ, ਮੇਰੀ ਨਨਾਣ ਆਈ ਆ, ਮਤਲਬ ਕੰਬ ਗਈ, ਠੀਕ ਹੈ। ਕਰਮੋ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਜਿਹੜੀ ਉਸਨੇ ਉਸਦੇ ਵਿਆਹ ਕਰਾਉਣ ਦੀ ਗੱਲ ਸੁਣੀ ਹੈ, ਉਹ ਸੱਚ ਹੈ। ਠੀਕ ਹੈ, ਵੀ ਜਿਹੜੀ ਤੂੰ ਉਹ ਵਿਆਹ ਕਰਾਉਣ ਵਾਲੀ ਗੱਲਾਂ ਕਰੀ ਜਾਂਦੀ ਹੈ, ਕਿ ਇਹ ਸੱਚ ਆ ਗਈ? ਠੀਕ ਹੈ। ਇਹ ਸੁਣ ਕੇ ਕਰਮੋ ਉਸਨੂੰ ਗਾਲਾਂ ਕੱਢਣ ਲੱਗ ਪੈਂਦੀ ਆ। ਅੰਬੋ ਕਹਿੰਦੀ ਹੈ ਕਿ ਜਿਸ ਨੂੰ 12 ਸਾਲ ਘਰੋਂ ਨਿਕਲੇ ਨੂੰ ਹੋ ਗਏ, ਜਿਸ ਦਾ ਕੋਈ ਅਤਾ ਪਤਾ ਸੁਰ ਨਹੀਂ, ਉਸਦੇ ਭਾਣੇ ਉਹ ਮਰ ਚੁੱਕਾ ਹੈ। ਅੰਬੋ ਕਹਿੰਦੀ ਹੈ ਵੀ ਜਿਹੜਾ ਮੇਰਾ ਘਰ ਵਾਲਾ ਹੈ, ਠੀਕ ਹੈ ਜੀ, ਜਿਹੜਾ ਮੇਰਾ ਘਰ ਵਾਲਾ ਹੈ, ਉਹਨੂੰ 12 ਸਾਲ ਹੋ ਚੁੱਕੇ ਨੇ ਘਰੋਂ ਨਿਕਲੇ ਹੋਏ ਨੂੰ, ਨਾ ਤਾਂ ਉਹਦਾ ਕੋਈ ਪਤਾ ਚੱਲ ਰਿਹਾ ਹੈ, ਠੀਕ ਹੈ, ਤੇ ਮੇਰੇ ਭਾਣੇ ਤਾਂ ਉਹ ਮਰ ਚੁੱਕਿਆ ਹੈ ਹੁਣ, ਕਿਉਂਕਿ ਆ ਹੀ ਨਹੀਂ ਰਿਹਾ ਉਹ 12 ਸਾਲ ਤੋਂ, ਹੈ ਨਾ, ਕਿੱਥੇ ਫਿਰਦਾ, ਕਿੱਥੇ ਨਹੀਂ ਫਿਰਦਾ, ਸ਼ਰਾਬੀ ਉਹ ਹੈਗਾ ਵੀ ਹੁਣ ਮੈਂ ਤਾਂ ਹੋਰ ਵਿਆਹ ਕਰਵਾਉਂਗੀ ਹੀ, ਉਹ ਐਵੇਂ ਕਹਿ ਦਿੰਦੀ ਆ, ਠੀਕ ਹੈ। ਤੇ ਕਰਮੋ ਉਸਨੂੰ ਪੁੱਛਦੀ ਹੈ ਕਿ ਉਸਨੂੰ ਕਿਹੜੀ ਗੱਲ ਦਾ ਦੁੱਖ ਹੈ। ਅੰਬੋ ਕਹਿੰਦੀ ਹੈ ਕਿ ਉਹ ਉਦੋਂ ਕਿੱਥੇ ਸੀ ਜਦੋਂ ਲੋਕਾਂ ਦਾ ਪੀ ਕੇ ਤੇ ਗੋਹਾ ਕੂੜਾ ਚੁੱਕ ਕੇ ਢਿੱਡ ਭਰਦੀ ਸੀ? ਵੀ ਅੱਜ ਜੇ ਮੈਂ ਵਿਆਹ ਕਰਾ ਰਹੀ ਹਾਂ, ਤੂੰ ਆ ਗਈ ਭੱਜ ਕੇ, ਠੀਕ ਹੈ, ਮੇਰੇ ਕੋਲ, ਤੇ ਉਦੋਂ ਤੂੰ ਕਿੱਥੇ ਸੀ ਜਦੋਂ ਮੈਂ ਮਤਲਬ ਲੋਕਾਂ ਦਾ ਗੋਹਾ ਕੂੜਾ ਚੱਕ ਕੇ ਆਪਦਾ ਢਿੱਡ ਭਰਦੀ ਹੁੰਦੀ ਸੀ? ਉਦੋਂ ਤਾਂ ਤੂੰ ਆਈ ਨਹੀਂ ਮੇਰੇ ਕੋਲ, ਤੇ ਅੱਜ ਜਦੋਂ ਮੈਂ ਵਿਆਹ ਕਰਵਾਉਣ ਲੱਗ ਗਈ ਕਿਸੇ ਹੋਰ ਨਾਲ ਵੀ ਤੂੰ, ਹੈ ਨਾ, ਉਹ ਹੋਣ ਲੱਗ ਗਈ। ਕਰਮੋ ਉਸਨੂੰ ਪੁੱਛਦੀ ਹੈ ਕਿ ਉਸਨੇ ਘਰ ਕਿਸ ਨੂੰ ਲੁਟਾਇਆ ਹੈ, ਪਰ ਅੰਬੋ ਉੱਤਰ ਦਿੰਦੀ ਹੈ ਕਿ ਪਤੀ ਨੇ ਸਾਰਾ ਘਰ ਸ਼ਰਾਬ ਦੇ ਮੂੰਹ ਉਡਾ ਦਿੱਤਾ ਸੀ। ਫਿਰ ਕਰਮੋ ਨੂੰ ਪੁੱਛਦੀ ਹੈ ਵੀ ਤੂੰ ਸਾਰਾ ਘਰ ਕਿਹਨੂੰ ਲੁਟਾ ਤਾ? ਕਹਿੰਦੀ ਐਵੇਂ ਮੇਰਾ ਘਰ ਵਾਲਾ ਹੀ ਸੀ ਜਿਹੜਾ, ਹੈ ਨਾ, ਸ਼ਰਾਬ ਦੇ ਲਈ ਸਾਰਾ ਉਡਾ ਦਿੰਦਾ ਸੀ। ਉੱਧਰੋਂ ਰਾਜਾ ਉਸਨੂੰ ਜਲਦੀ ਕਰਨ ਲਈ ਕਹਿੰਦਾ ਹੈ ਵੀ ਐਵੇਂ ਚੱਲੋ ਜਲਦੀ, ਪਰ ਕਰਮੋ ਉਸਨੂੰ ਰੋਕਣ ਦਾ ਯਤਨ ਕਰਦੀ ਹੈ ਤੇ ਕੋਈ ਪੇਸ਼ ਨਾ ਜਾਂਦੀ ਦੇਖ ਕੇ ਉਸਨੂੰ ਦੁਰਅਸੀਸਾਂ ਦਿੰਦੀ ਹੈ ਤੇ ਪੰਚਾਇਤ ਨੂੰ ਵੀ ਗਾਲਾਂ ਕੱਢਦੀ ਹੈ ਵੀ ਪੰਚਾਇਤ ਵੀ ਬੇਕਾਰ ਆ, ਠੀਕ ਹੈ। ਅੰਬੋ ਨੂੰ ਵੀ ਗਾਲਾਂ ਕੱਢਦੀ ਹੈ ਵੀ ਕਿਉਂਕਿ ਹੁਣ ਕਰਮੋ ਨੂੰ ਤਾਂ ਤਾਂ ਹੀ ਦੁੱਖ ਲੱਗ ਰਿਹਾ ਨਾ ਵੀ ਜੇ ਮੇਰਾ ਭਰਾ ਖੋਇਆ ਗਿਆ ਤਾਂ ਫਿਰ ਇਹ ਵਿਆਹ ਕਰਾਈ ਜਾਂਦੀ ਹੈਗੀ। ਤੇ ਜਦੋਂ ਅੰਬੋ ਜਿਹੜੀ ਹੈ ਤੁਰਨ ਲੱਗਦੀ ਹੈ ਤਾਂ ਨੰਬਰਦਾਰ ਆ ਜਾਂਦਾ ਹੈ, ਉਹ ਕਰਮੋ ਨੂੰ ਵਰਜਦਾ ਹੈ, ਠੀਕ ਹੈ, ਉਹ ਕਰਮੋ ਨੂੰ ਵਰਜਦਾ ਹੈ ਤੇ ਕਹਿੰਦਾ ਹੈ ਕਿ ਉਸਨੇ ਅੰਬੋ ਵਰਗੀ ਭਲੀ ਮਾਨਸ ਕੁੜੀ ਜਿਹੜੀ ਹੈ ਕਹਿੰਦੇ ਕਦੇ ਨਹੀਂ ਦੇਖੀ, ਵੀ ਤੂੰ ਇਹਨੂੰ ਕਿਉਂ ਨਸੀਹਤਾਂ ਦੇ ਰਹੀ ਹੈ, ਤੂੰ ਇਹਨੂੰ ਕਿਉਂ ਦੁਰਅਸੀਸਾਂ ਦੇ ਰਹੀ ਆ? ਤੇ ਫਿਰ ਇੰਨੇ ਨੂੰ ਕੀ ਹੁੰਦਾ ਹੈ ਜੀ? ਇੰਨੇ ਨੂੰ ਜਿਹੜਾ ਹੈ ਸ਼ੇਰੂ ਐਨੇ ਨੂੰ ਜੀ ਸ਼ੇਰੂ ਆ ਜਾਂਦਾ ਹੈ, ਪਰ ਨੰਬਰਦਾਰ ਉਸਨੂੰ ਚੁੱਪ ਕਰਾ ਕੇ ਕਰਮੋ ਨੂੰ ਕਹਿੰਦਾ ਹੈ ਕਿ ਅੰਬੋ ਨੂੰ ਚਾਦਰਦਾਰੀ ਲਈ ਜਾਣ ਦੇਵੇ, ਠੀਕ ਹੈ, ਮਤਲਬ ਜਾਣ ਦੇ ਇਹਨੂੰ, ਤੂੰ ਇਹਨੂੰ ਨਾ ਰੋਕ। ਅਤੇ ਅਜੇ ਇਹ ਝਗੜਾ ਚੱਲ ਹੀ ਰਿਹਾ ਸੀ, ਇੱਧਰੋਂ ਤਾਂ ਨੰਬਰਦਾਰ, ਕਰਮੋ, ਅੰਬੋ ਦਾ ਝਗੜਾ ਚੱਲ ਹੀ ਰਿਹਾ ਸੀ ਕਿ ਬਿਮਾਰੀ ਦਾ ਖਾਧਾ ਹੋਇਆ, ਦਮੇ ਦਾ ਮਰੀਜ਼ ਬਣਿਆ, ਖੰਘਦਾ ਹੋਇਆ ਇੱਕ ਆਦਮੀ ਆਉਂਦਾ ਹੈ, ਬਿਮਾਰ ਜਿਹਾ ਆਦਮੀ ਆਉਂਦਾ ਹੈ। ਇਹ ਕੌਣ ਹੁੰਦਾ ਹੈ ਜੀ ਜਿਹੜਾ ਆਉਂਦਾ ਹੈ? ਇਹ ਹੁੰਦਾ ਜੀ ਕਰਮੋ ਦਾ ਪਤੀ, ਸੌਰੀ, ਅੰਬੋ ਦਾ ਪਤੀ ਕਰਮਾ ਹੁੰਦਾ ਹੈ, ਜਿਹੜਾ 12 ਸਾਲ ਤੋਂ ਕਿੱਥੇ ਖੋਇਆ ਫਿਰਦਾ ਸੀ, ਕੁਛ ਨਹੀਂ ਪਤਾ ਸੀ ਕਿਸੇ ਨੂੰ, ਅਤੇ ਅੱਜ ਬਿਮਾਰ ਖੰਘਦਾ ਹੋਇਆ, ਬਿਮਾਰੀ ਦਾ ਖਾਧਾ ਹੋਇਆ ਆ ਜਾਂਦਾ ਹੈ। ਉਹ ਨੰਬਰਦਾਰ ਨੂੰ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਹੈ ਅਤੇ ਕਰਮੋ ਨੂੰ ਰੋਣੋਂ ਚੁੱਪ ਕਰਾਉਂਦਾ ਹੈ। ਨੰਬਰਦਾਰ ਨੂੰ ਚਲੋ ਜੀ ਸਤਿ ਸ਼੍ਰੀ ਅਕਾਲ ਬੁਲਾ ਕੇ ਨੰਬਰਦਾਰ ਨੂੰ ਅਤੇ ਕਰਮੋ ਨੂੰ ਕੀ ਕਰਾਉਂਦਾ ਹੈ? ਚੁੱਪ ਕਰਾਉਂਦਾ ਹੈ। ਉਹ ਦੱਸਦਾ ਹੈ ਕਿ ਉਸ ਦੀ ਅਜੇ ਪਰਤਣ ਦੀ ਸਲਾਹ ਨਹੀਂ ਸੀ, ਪਰ ਉਸਦੀ ਬਿਮਾਰੀ ਜੋ ਕਿ ਨਸ਼ੇ ਪੀਣ ਨਾਲ ਉਸਨੂੰ ਲੱਗ ਗਈ ਸੀ, ਵੱਧਦੀ ਹੀ ਜਾ ਰਹੀ ਸੀ, ਇਸ ਕਰਕੇ ਉਹ ਆ ਗਿਆ। ਕਹਿੰਦਾ ਪਤਾ ਨਹੀਂ ਮੈਂ ਅੱਜ ਕਿਵੇਂ ਆ ਗਿਆ, ਮੇਰਾ ਹਜੇ ਵੀ ਕੋਈ ਮਤਲਬ ਕਿ ਵਾਪਸ ਆਉਣ ਦੀ ਕੋਈ ਸਲਾਹ ਨਹੀਂ ਸੀ, ਪਰ ਕਹਿੰਦਾ ਮੇਰੀ ਜਿਹੜੀ ਬਿਮਾਰੀ ਹੈ ਨਾ, ਜੋ ਕਿ ਨਸ਼ੇ ਦੇ ਕਰਕੇ ਹੈ ਨਾ, ਨਸ਼ੇ ਲੈਣ ਕਰਕੇ ਉਹਨੂੰ ਲੱਗੀ ਸੀ, ਕਹਿੰਦਾ ਵੱਧਦੀ ਜਾ ਰਹੀ ਸੀ, ਇਸ ਕਰਕੇ ਮੈਂ ਆ ਗਿਆ, ਠੀਕ ਹੈ। ਉਸ ਕੋਲ ਕੋਈ ਸਮਾਨ ਨਹੀਂ ਸੀ, ਸਗੋਂ ਤਨ ਦੇ ਮਾੜੇ ਮੋਟੇ ਕੋਈ ਸਮਾਨ ਕੁਛ ਨਹੀਂ ਸੀ, ਮਾੜੇ ਮੋਟੇ ਕੱਪੜੇ ਹੀ ਪਾਏ ਹੋਏ ਸੀ। ਇਹ ਦੇਖ ਕੇ ਨੰਬਰਦਾਰ ਆਖਦਾ ਹੈ, ਜਿਹੋ ਜਿਹਾ ਗਿਆ ਸੀ ਉਹੋ ਜਿਹਾ ਮੁੜ ਆਇਆ। ਕਹਿੰਦਾ ਤੂੰ ਜਿਹੋ ਜਿਹਾ 12 ਸਾਲ ਪਹਿਲਾਂ ਗਿਆ ਸੀ, ਉਹੋ ਜਿਹਾ ਤੂੰ ਮੁੜ ਆਇਆ ਹੈ। ਬੁੱਤ ਬਣੇ ਅੰਬੋ ਅਤੇ ਸ਼ੇਰੂ ਇੱਕ ਦੂਜੇ ਵੱਲ ਦੇਖਦੇ ਨੇ ਵੀ ਆਹ ਕੀ ਭਾਣਾ ਵਰਤ ਗਿਆ, ਵੀ ਜਿਹੜਾ ਬੰਦਾ 12 ਸਾਲ ਤੋਂ ਹੈ ਨਾ ਕੋਈ ਅਤਾ ਪਤਾ ਕੁਛ ਨਹੀਂ ਸੀ, ਜਿਹਦੇ ਲੌਟਣ ਮਤਲਬ ਕਿ ਜਿਹਦੇ ਮੁੜ ਵਾਪਸ ਆਉਣ ਦੀ ਕੋਈ ਉਮੀਦ ਵੀ ਨਹੀਂ ਸੀ, ਅਤੇ ਉਹ ਅੱਜ ਜਦੋਂ ਸਾਡਾ ਵਿਆਹ ਹੋਣ ਜਾ ਰਿਹਾ ਉਹ ਇੱਦਾਂ ਖੜ੍ਹਾ ਹੋ ਜਾਂਦਾ ਹੈ ਆ ਕੇ। ਕਿਉਂਕਿ ਜਿਹੜੇ ਅੰਬੂ ਅਤੇ ਸ਼ੇਰੂ ਨੇ ਇੱਕ ਦੂਜੇ ਨੂੰ ਪਿਆਰ ਕਰਦੇ ਹੁੰਦੇ ਨੇ, ਹੈ ਨਾ। ਇਹ ਤਾਂ ਚਲੋ ਉਹਦੇ ਮਾਪਿਆਂ ਨੇ ਧੱਕੇ ਨਾਲ ਉਸਦਾ ਵਿਆਹ ਇੱਕ ਸ਼ਰਾਬੀ ਕਬਾਬੀ ਨਾਲ ਕਰਤਾ ਸੀ, ਨਹੀਂ ਤਾਂ ਇਹ ਆਪਸ ਦੇ ਵਿੱਚ ਪਿਆਰ ਕਰਦੇ ਸੀ। ਇਹਨਾਂ ਦਾ ਤਾਂ ਡਰੀਮ ਜਿਹੜਾ ਹੈ ਉਹ ਅੱਜ ਪੂਰਾ ਹੋਣ ਜਾ ਰਿਹਾ ਸੀ, ਪਰ ਉਹ ਮੁੜ ਕੇ ਫੇਰ ਆ ਜਾਂਦਾ ਉਹਦਾ ਘਰ ਵਾਲਾ। ਅਤੇ ਵੀ ਜਿਹੜੀ ਅੰਬੋ ਹੈ ਤਾਂ ਅੰਦਰ ਚਲੀ ਜਾਂਦੀ ਹੈ ਅਤੇ ਸ਼ੇਰੂ ਬਾਹਰ ਨਿਕਲ ਜਾਂਦਾ। ਹੁਣ ਅੰਬੋ ਅਤੇ ਸ਼ੇਰੂ ਕੀ ਕਰਨ? ਅੰਬੋ ਤਾਂ ਚਲੀ ਜਾਂਦੀ ਅੰਦਰ, ਸ਼ੇਰੂ ਨਿਕਲ ਜਾਂਦਾ ਬਾਹਰ ਨੂੰ, ਨੰਬਰਦਾਰ ਵੀ ਚਲਾ ਜਾਂਦਾ ਹੈ। ਕਰਮੋ ਜਿਹੜੀ ਆ ਉਹ ਫਿਰ, ਕਿਉਂਕਿ ਉਹ ਤਾਂ ਉਹਦੀ ਭੈਣ ਆ ਨਾ, ਉਹਦੇ ਨਨਾਣ ਆ ਗਈ ਕਰਮੇ ਦੀ, ਉਹ ਤਾਂ ਭੈਣ ਆ, ਠੀਕ ਹੈ। ਕਰਮੋ ਜਿਹੜੀ ਆ ਉਹ ਅੰਬੋ ਨੂੰ ਆਵਾਜ਼ ਮਾਰਦੀ ਹੈ ਅਤੇ ਕਰਮਾ ਅੰਬੋ ਦਾ ਨਾਂ ਸੁਣ ਕੇ ਹੈਰਾਨ ਹੁੰਦਾ ਹੈ ਕਿ ਉਹ ਤਾਂ ਜਿਉਂਦੀ ਹੀ ਹੈ। ਜਦੋਂ ਨਾ ਕਰਮੋ ਅੰਬੋ ਨੂੰ ਆਵਾਜ਼ ਮਾਰਦੀ ਹੈ ਅਤੇ ਫਿਰ ਕਰਮਾ ਜਿਹੜਾ ਹੈ ਅੰਬੋ ਦਾ ਨਾਮ ਸੁਣ ਕੇ ਹੈਰਾਨ ਹੀ ਹੋ ਜਾਂਦਾ ਹੈ ਵੀ ਹੈਂ, ਅੰਬੋ ਹਲੇ ਤੱਕ ਜਿਹੜੀ ਹੈ ਜਿਉਂਦੀ ਹੈ। ਠੀਕ ਹੈ, ਕਰਮੋ ਜਿਹੜੀ ਹੈ ਬੂਹੇ ਵੱਲ ਝਾਤ ਮਾਰ ਕੇ ਦੌੜਦੀ ਹੈ ਅਤੇ ਕਰਮੇ ਨੂੰ ਮਦਦ ਲਈ ਪੁਕਾਰਦੀ ਹੈ। ਅਤੇ ਜਦੋਂ ਉਹ ਹੈ ਨਾ ਬੂਹੇ ਕੋਲ ਜਾਂਦੀ ਹੈ ਅਤੇ ਉਹ ਮਤਲਬ ਭੱਜ ਕੇ ਜਾਂਦੀ ਆ ਅਤੇ ਫਿਰ ਉਹ ਕਰਮੇ ਨੂੰ ਕਹਿੰਦੇ ਵੀ ਜਲਦੀ ਆ, ਤੂੰ ਵੀ ਉਹ ਮੇਰੀ ਹੈਲਪ ਕਰ। ਅੰਬੋ ਜਿਹੜੀ ਇੱਕਦਮ ਡਿੱਗ ਪੈਂਦੀ ਹੈ। ਕਰਮੋ ਉਸਦੇ ਮੂੰਹ ਵਿੱਚ ਪਾਣੀ ਪਾਉਂਦੀ ਹੈ ਵੀ ਇਹਨੂੰ ਕੀ ਹੋ ਗਿਆ ਇੱਕਦਮ। ਕਰਮਾ ਸਮਝਦਾ ਹੈ ਕਿ ਜਿਹੜੀ ਅੰਬੋ ਉਹ ਮਰ ਚੁੱਕੀ ਹੈ ਅਤੇ ਉਹ ਆਖਦਾ ਹੈ, ਉਹ ਬਦਕਿਸਮਤ ਮੈਨੂੰ ਹੀ ਉਡੀਕਦੀ ਸੀ, ਵੀ ਕਹਿੰਦਾ ਹਾਲੇ ਤੱਕ ਮੈਨੂੰ ਹੀ ਉਡੀਕੀ ਜਾਂਦੀ ਸੀ। ਠੀਕ ਹੈ, ਅਤੇ ਇਸ ਪ੍ਰਕਾਰ ਇਸ ਇਕਾਂਗੀ ਵਿੱਚ ਇਕਾਂਗੀਕਾਰ ਨੇ ਅਣਜੋੜ ਵਿਆਹ ਦੇ ਦੁਖਾਂਤ ਨੂੰ ਪੇਸ਼ ਕੀਤਾ ਹੈ। ਅਣਜੋੜ ਵਿਆਹ, ਜਿਵੇਂ ਕਿ ਸ਼ੇਰੂ ਅਤੇ ਅੰਬੋ ਦਾ ਵਿਆਹ ਨਹੀਂ ਹੁੰਦਾ, ਠੀਕ ਹੈ, ਦੁਖਾਂਤ ਹੀ ਆ ਇਹ। ਅਤੇ ਇਹ ਸਮੱਸਿਆ ਵਰਤਮਾਨ ਯੁੱਗ ਵਿੱਚ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਮੌਜੂਦ ਹੈ। ਇਕਾਂਗੀਕਾਰ ਇਸ ਦੁਖਾਂਤ ਨੂੰ ਇਸ ਤਰ੍ਹਾਂ ਦੁਖਾਂਤ ਬਣਾ ਕੇ ਪੇਸ਼ ਕਰਦਾ ਹੈ ਅਤੇ ਜਿਸ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਹਰਚਰਨ ਸਿੰਘ ਇਸਤਰੀ ਦਾ ਪੱਖ ਪੂਰਦਾ ਹੈ। ਠੀਕ ਹੈ, ਹਰਚਰਨ ਸਿੰਘ ਕੌਣ ਨੇ? ਇਕਾਂਗੀਕਾਰ ਨੇ, ਅਤੇ ਉਹ ਇਸਤਰੀ ਦਾ ਪੱਖ ਪੂਰਦੇ ਨੇ ਅਤੇ ਅੰਬੋ ਜਿਹੜੀ ਉਹ ਮਰ ਚੁੱਕੀ ਹੁੰਦੀ ਹੈ ਅਤੇ ਇਹ ਜਿਹੜੀ ਹੈ ਪੂਰੀ ਇਕਾਂਗੀ ਦੇ ਵਿੱਚ ਦਰਸਾਇਆ ਗਿਆ ਹੈ। ਅਤੇ ਕਿਵੇਂ ਲੱਗੀ ਤੁਹਾਨੂੰ ਜਿਹੜੀ ਅੱਜ ਦੀ ਇਕਾਂਗੀ? ਅਤੇ ਇਹ ਸੀ ਜੀ ਇਕਾਂਗੀ ਮਨ ਦੀਆਂ ਮਨਾਂ ਦੇ ਵਿੱਚ ਡਾਕਟਰ ਹਰਚਰਨ ਸਿੰਘ ਦੀ। ਅਤੇ ਇਸ ਤੋਂ ਬਾਅਦ ਆਪਾਂ ਮਿਲਦੇ ਹਾਂ ਅਗਲੀ ਇਕਾਂਗੀ ਦੇ ਨਾਲ। ਧੰਨਵਾਦ।